ਗੁਰਦੁਆਰਾ ਬਾਬਾ ਅਟੱਲ ਰਾਏ ਸਾਹਿਬ ਜੀ। ਇਹ ਗੁਰਦੁਆਰਾ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਪੁੱਤਰ ਬਾਬਾ ਅਟੱਲ ਰਾਏ ਸਾਹਿਬ ਜੀ ਦਾ ਹੈ। ਬਾਬਾ ਜੀ ਦਾ ਜਨਮ ਗੁਰੂ ਦੇ ਮਹਿਲ ਸ੍ਰੀ ਅੰਮ੍ਰਿਤਸਰ ਵਿਖੇ ਸੰਮਤ ਸੋਲਾਂ ਸੌ ਛਿਹੱਤਰ ਵਿੱਚ ਹੋਇਆ। ਛੋਟੀ ਅਵਸਥਾ ਵਿੱਚ ਹੀ ਜੋ ਕੁਝ ਆਖਦੇ ਸਨ ਉਹ ਸੱਚ ਹੁੰਦਾ ਸੀ, ਇਸ ਲਈ ਉਹਨਾਂ ਦੇ ਇਸ ਬਜ਼ੁਰਗੀ ਦੇ ਪ੍ਰਭਾਵ ਕਾਰਨ ਸਾਰੇ ਉਸ ਨੂੰ ਬਾਬਾ ਜੀ ਕਹਿੰਦੇ ਸਨ। ਬਾਲ ਅਵਸਥਾ ਵਿੱਚ ਆਪ ਹਾਣੀ ਬਾਲਕਾਂ ਦੇ ਨਾਲ ਖਿੱਦੋ ਖੁੰਡੀ ਖੇਡਿਆ ਕਰਦੇ ਸਨ। ਇੱਕ ਦਿਨ ਖੇਡਦਿਆਂ ਖੇਡਦਿਆਂ ਇੱਕ ਮਿੱਟੀ ਬਾਲਕ ਮੋਹਣ ਸਿਰ ਆਈ ਤੋਂ ਦੂਜੇ ਦਿਨ ਦਾ ਵਚਨ ਕਰਕੇ ਮੋਹਣ ਨੂੰ ਰਾਤ ਸੱਪ ਨੇ ਡੰਗਿਆ ਤਾਂ ਮੋਹਣ ਮਰ ਗਿਆ। ਜਦ ਮੋਹਣ ਮਿੱਟੀ ਦੇਣ ਲਈ ਤਾਂ ਬਾਬਾ ਜੀ ਨੇ ਅਟਲ ਰਾਏ ਜੀ ਨੂੰ ਸੱਦਿਆ। ਰੋਂਦੇ ਮਾਪਿਆਂ ਨੇ ਬਾਬਾ ਜੀ ਨੂੰ ਮੋਹਣ ਦੇ ਰਾਤ ਸੱਪ ਲੜ ਕੇ ਮਰ ਜਾਣ ਹਾਲ ਦੱਸਿਆ। ਇਹ ਸੁਣ ਕੇ ਬਾਬਾ ਜੀ ਅੱਗੇ ਵਧੇ ਤੇ ਆਪਣੀ ਖੁੰਡੀ ਮੋਹਣ ਦੇ ਗਲ ਵਿੱਚ ਪਾ ਕੇ ਕਿਹਾ, ਉੱਠ ਸਾਡੀ ਮਿੱਟੀ ਦੇ, ਜਿਸ ਨਾਲ ਮੋਹਨ ਸੁਰਜੀਤ ਹੋ ਉੱਠਿਆ। ਇਸ ਗੱਲ ਦੀ ਚਰਚਾ ਸਾਰੇ ਸ਼ਹਿਰ ਵਿੱਚ ਤੇ ਸਤਿਗੁਰ ਜੀ ਨੂੰ ਵੀ ਪਤਾ ਲੱਗਿਆ। ਬਾਬਾ ਅਟਲ ਰਾਏ ਸਾਹਿਬ ਜੀ ਸਤਿਗੁਰ ਜੀ ਦੀ ਹਜ਼ੂਰੀ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਆਏ ਤਾਂ ਸਤਿਗੁਰ ਜੀ ਨੇ ਫਰਮਾਇਆ ਵੀ ਭਾਣਾ ਉਲਟਿਆ ਉਲਟਾਇਆ। ਜੇ ਬਾਬਾ ਜੀ ਨੇ ਸਮਝ ਲਿਆ ਕਿ ਨਮਸਕਾਰ ਕਰ ਅਡੋਲ ਚਲੇ ਗਏ ਤੇ ਇਸ ਥਾਂ ਤੇ ਚਾਦਰ ਤਾਣ ਕੇ ਲੇਟ ਗਏ ਤੇ ਸਰੀਰ ਤਿਆਗ ਦਿੱਤਾ। ਇਹ ਕੌਤਕ ਸੋਲਾਂ ਸੌ ਪਚਾਸੀ ਅੱਸੂ ਵਦੀ ਦਸ ਵਾਲੇ ਦਿਨ ਪਤਾ ਲੱਗਣ ਤੇ ਸੰਗਤਾਂ ਸਮੇਤ ਸਤਿਗੁਰ ਜੀ ਇੱਥੇ ਆਏ ਤੇ ਬਾਬਾ ਅਟਲ ਰਾਏ ਜੀ ਦਾ ਸਤਿਕਾਰ ਕੀਤਾ। ਸਤਿਕਾਰ ਸਮੇਂ ਜਿਸ ਥਾਂ ਗੁਰਜੂਰ ਸ਼ਰਤਾਂ ਨਾਲ ਬੈਠੇ ਉਸ ਥਾਂ ਸੰਗਤਾਂ ਨਾਲ ਜਿਸ ਥਾਂ ਉਸ ਥਾਂ ਗੁਰਦੁਆਰਾ ਬਾਗ ਦਰਿਆ ਅਕਾਲ ਚਲਾਣੇ ਸਮੇਂ ਬਾਬਾ ਜੀ ਦੀ ਅਵਸਥਾ ਨੌ ਸਾਲ ਦੀ ਸੀ। ਸੋ ਇਹ ਹੈ ਇੱਥੇ ਇਹ ਗੁਰਦੁਆਰਾ ਬਾਬਾ ਅਟਲ ਰਾਏ ਜੀ ਦਾ। ਆਹ ਤੁਹਾਨੂੰ ਮੈਂ ਦਿਖਾ ਰਿਹਾ ਇੱਧਰ ਇੱਕ ਹੋਰ ਬਹੁਤ ਵੱਡਾ ਥਾਂ ਹੈ। ਇਹ ਜਿਹੜਾ ਬਾਬਾ ਅਟਲ ਰਾਏ ਦਾ ਗੁਰਦੁਆਰਾ ਹੈ, ਇੱਥੇ ਗੁਰਦੁਆਰਾ ਕੌਲਸਰ ਸਾਹਿਬ ਬੀਬੀ ਕੌਲਾਂ ਜਦ ਬੀਬੀ ਕੌਲਾਂ ਜੀ ਗੁਰਦੁਆਰਾ ਕੌਲਸਰ ਸਾਹਿਬ ਵੀ ਇੱਧਰ ਹੀ ਆ। ਇਸ ਸਥਾਨ ਨੂੰ ਸ੍ਰੀ ਹਰਗੋਬਿੰਦ ਸਾਹਿਬ ਜੀ ਬਾਬਾ ਬੁੱਢਾ ਜੀ ਦੀ ਚਰਨ ਛੋਹ ਪ੍ਰਾਪਤ ਆ। ਆਹ ਮਾਤਾ ਗੰਗਾ ਜੀ ਸਰਾਏ ਅਤੇ ਸ੍ਰੀ ਗੁਰੂ ਹਰਗੋਬਿੰਦ ਸਰਾਏ ਇਹ ਨਿਸ਼ਾਨ ਸਾਹਿਬ।
ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇੱਥੇ ਲੰਗਰ ਹਾਲ ਚੱਲਦਾ। ਇੱਥੇ ਦੀ ਕਹਾਵਤ ਆ ਵੀ ਬਾਬਾ ਪੱਕੀਆਂ ਪਕਾਈਆਂ ਘੱਲ, ਇੱਥੇ ਪੱਕਿਆ ਹੋਇਆ ਲੰਗਰ ਹੀ ਆਉਂਦਾ। ਇੱਕ ਇੱਥੇ ਤੁਹਾਨੂੰ ਮੈਂ ਹੋਰ ਵੀ ਦਿਖਾਊਂਗਾ ਥਾਂ ਤੇ।